ਹਾਂਜੀ ਸੰਗਤ ਜੀ, Baba Deep Singh Sewa Dal ਦੇ ਵਿੱਚ ਖੜ੍ਹੇ ਹਾਂ ਤੇ ਸਾਹਮਣੇ ਭਰਾ ਆਇਆ ਤੇ ਵਾਸ਼ਿੰਗ ਮਸ਼ੀਨ ਦੀ ਲੋੜ ਸੀ ਤੇ ਦਾਨੀ ਸੱਜਣ ਵੀ ਬਹੁਤ ਹੈ ਤੇ ਬਾਈ ਮਨਜੋਤ ਦਾ ਸਾਥ ਵੀ ਬਹੁਤ ਦਿੰਦੇ ਤੇ ਬਾਈ ਦੀ ਸੇਵਾ ਵੀ ਬਹੁਤ ਵੱਡੀ ਹੈ। ਤੇ ਬਾਕੀ ਗੱਲ ਬਾਈ ਨਾਲ। ਹਾਂਜੀ ਬਾਈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜ ਵੀਰੇ, ਜਿਵੇਂ ਆਪਾਂ ਇੱਥੇ ਨਾ ਹੁਣ ਬੰਦੇ ਜ਼ਿਆਦਾ ਸਾਡੇ ਕੋਲ ਹੋਣ ਕਾਰਨ ਜਗ੍ਹਾ ਅਸੀਂ ਨਵੀਂ ਲੈ ਲਈ ਸੀ ਪਿਛਲੇ ਪਾਸੇ।
ਜੀ।
ਤੇ ਜਿਹੜੇ ਜ਼ਿਆਦਾ ਬਿਲਕੁਲ ਸੀਰੀਅਸ ਮਰੀਜ਼ ਆ, ਜਿਵੇਂ ਛੱਤੀਆਂ ਦੇ ਡਾਈਪਰ ਲੱਗਦੇ ਆ, ਲੈਟਰਿਨ ਬਾਥਰੂਮ ਵਿੱਚ ਹੀ ਕਰਦੇ ਆ, ਉਹਨਾਂ ਲਈ ਕੱਪੜੇ ਧੋਣ ਦੇ ਲਈ ਵੱਖਰਾ ਉਹਨਾਂ ਦੀ, ਕਿਉਂਕਿ ਇਹਦੇ ਨਾਲੋਂ ਇੱਕ ਅਲੱਗ ਸਾਡਾ ਇੱਕ ਸੇਵਾ ਘਰ ਅਲੱਗ ਬਣ ਚੁੱਕਾ ਹੈ।
ਜੀ।
ਉਹਦੇ ਲਈ ਸਾਰੀਆਂ ਸਹੂਲਤਾਂ ਜਿਹੜੀਆਂ ਉਹ ਵੱਖਰੀਆਂ ਹੁਣ ਇਹਦੇ ਨਾਲੋਂ ਚਾਹੀਦੀਆਂ, ਕਿਉਂਕਿ ਇਹਦੇ ਨਾਲੋਂ ਵਕਵਾ ਪੈਂਦਾ, ਨਾਲ ਨਹੀਂ ਹੈਗਾ, ਥੋੜ੍ਹੀ ਜਗ੍ਹਾ ਹਟ ਕੇ ਪੈਂਦਾ। ਤੇ ਮੇਰਾ ਭਰਾ ਆਪਾਂ ਅਪੀਲ ਕੀਤੀ ਗਈ ਸੀ, ਬਹੁਤ ਘੱਟ ਅਪੀਲ ਕਰਦੇ ਆ। ਅਪੀਲ ਵੀ ਉਹਨਾਂ ਨੂੰ ਆਪਣੇ ਜਿਹੜੇ ਬਹੁਤ ਖਾਸ ਆ, ਜਿਹੜੇ ਸੰਸਥਾ ਦੀਆਂ ਸੇਵਾਵਾਂ ਦੇ ਨਾਲ ਜੁੜੇ ਹੋਏ ਆ ਤੇ ਦਿਲੋਂ ਜਿਹੜੇ ਦਿਲੋਂ ਜੁੜੇ ਹੋਏ ਆ, ਉਹਨਾਂ ਭਰਾਵਾਂ ਨੂੰ ਅਪੀਲ ਕੀਤੀ, ਜਿਹਦੇ ਵਿੱਚ ਵੀਰ ਸ਼ਿੰਦਾ ਸਾਡਾ ਭਰਾ ਨਿਰਵਾਣ ਸਟੂਡੀਓ, ਜਿਹੜੇ ਜਲੰਧਰ ਦੇ ਵਿੱਚ ਕੱਪੜੇ ਦਾ ਬਹੁਤ ਵਧੀਆ ਸ਼ੋਰੂਮ ਆ, ਚਲਾ ਰਹੇ ਭਰਾ ਸਾਡਾ, ਤੇ ਕੁੜਤੇ ਪਜਾਮੇ ਜ਼ਿਆਦਾਤਰ ਉੱਥੇ ਭਰਾ ਸਾਡੇ ਦੀ ਜਿਹੜੇ ਸੀਂਦੇ ਆ, ਤੇ ਨਾਲ ਜਗੀਰ ਸਪਰਾ ਆ, ਸੋਨੂ ਵੀਰ ਆ, ਸਾਰੇ ਜਿਹੜੀ ਟੀਮ ਸਾਡੀ ਭਰਾ ਪਹੁੰਚੇ ਅੱਜ ਲੈ ਕੇ, ਨਾਲ ਮਸ਼ੀਨ ਲਿਆਂਦੀ ਆ ਤੇ ਨਾਲ ਸੀਮੈਂਟ ਲੈ ਕੇ ਪਹੁੰਚੇ ਆ, ਕਿਉਂਕਿ ਇੱਕ ਹੁਣ ਹਸਪੀਟਲ ਦੇ ਉੱਪਰ ਜਿਹੜਾ ਇਹਨਾਂ ਬੰਦਿਆਂ ਦੇ ਲਈ ਰਹਿਣ ਦੇ ਲਈ ਰਿਹਾਇਸ਼, ਇੱਕ ਜਿਹੜਾ ਉੱਥੇ ਆਸ਼ਰਮ ਜਿਹੜਾ ਬਣਾਉਣ ਜਾ ਰਹੇ ਆ, ਉਹਨਾਂ ਦੇ ਲਈ ਸੀਮੈਂਟ ਪਹਿਲਾ ਜਿਹੜੀ ਸੇਵਾ ਉਹ ਭਰਾ ਸਾਡਾ ਸੀਮੈਂਟ ਲੈ ਕੇ ਆਇਆ, ਕਿਉਂਕਿ ਹੁਣ ਉਹਦੀ ਸ਼ੁਰੂਆਤ ਕਰਾਂਗੇ। ਕਿੰਨੇ ਬੋਰੇ ਸੀਮੈਂਟ ਦੇ ਭਾਈ? 50। 50 ਬੋਰੇ ਸੀਮੈਂਟ ਦੇ ਭਰਾ ਨੇ ਸ਼ੁਰੂਆਤ ਕਰ ਦਿੱਤੀ ਅੱਜ। ਤੇ ਬਾਕੀ ਸੰਗਤ ਦੇ ਸਹਿਯੋਗ ਦੀ ਲੋੜ ਆ, ਹੋਰ ਵੀ ਬਹੁਤ ਕੁਝ, ਇੱਟਾਂ ਚਾਹੀਦੀਆਂ, ਸਰੀਆ ਚਾਹੀਦਾ, ਜਿਹੜਾ ਵੀ ਵੀਰ ਸਾਨੂੰ ਕੋਈ ਪੁੱਛਦਾ, ਉਹ ਤੁਸੀਂ ਸਮਾਨ, ਪੈਸਾ ਨਹੀਂ, ਸਮਾਨ ਦੇ ਕੇ ਤੁਸੀਂ ਸੇਵਾ ਕਰ ਸਕਦੇ ਆ। ਧੰਨਵਾਦ ਸਾਰੇ ਭਰਾਵਾਂ ਦਾ। ਸਪਰਾ ਸਾਹਿਬ ਸਾਡੇ ਆਏ ਆ ਤੇ ਇਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਹੈ ਵੀ ਭਰਾ ਸਾਡਾ ਸੇਵਾ ਬਹੁਤ ਸਾਡੇ ਨਾਲ ਸੇਵਾਵਾਂ, ਜਦੋਂ ਵੀ ਸੰਸਥਾ ਨੂੰ ਕੋਈ ਚੀਜ਼ ਦੀ ਲੋੜ ਹੁੰਦੀ, ਨਾਲ ਖੜ੍ਹਦੇ ਆ। ਤੇ ਧੰਨਵਾਦ ਸਾਰੀ ਸੰਗਤ ਦਾ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।